ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਕਰਦੇ ਹਾਂ ਤੁਹਾਡਾ ਜੌਬਸ ਐਂਡ ਕਰੀਅਰ ਦੇ ਅਫੀਸ਼ੀਅਲ YouTube channel ਤੇ। ਹਾਜ਼ਰ ਹਾਂ ਤੁਹਾਡੇ ਲਈ ਸਰਕਾਰੀ ਨੌਕਰੀਆਂ ਦਾ ਇੱਕ ਹੋਰ ਨਵਾਂ ਨੋਟੀਫਿਕੇਸ਼ਨ ਲੈ ਕੇ। ਅੱਜ ਦਾ ਜੋ ਨੋਟੀਫਿਕੇਸ਼ਨ ਹੈ, ਪੰਜਾਬ ਦੇ ਸਿਹਤ ਵਿਭਾਗ ਵੱਲੋਂ ਜਾਰੀ ਕੀਤਾ ਗਿਆ। ਇਹਨਾਂ ਵੱਲੋਂ ਆਮ ਆਦਮੀ ਕਲੀਨਿਕ ਦੇ ਲਈ ਭਰਤੀ ਜਾਰੀ ਕੀਤੀ ਗਈ ਹੈ। ਪੋਸਟਾਂ ਦੀ ਡਿਟੇਲ ਜਾਣਕਾਰੀ ਤੁਹਾਡੇ ਲਈ ਲੈ ਕੇ ਹਾਜ਼ਰ ਹਾਂ ਜੀ। ਵੀਡੀਓ 'ਚ ਸਾਰੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਾਂਗੇ। ਵੀਡੀਓ ਨੂੰ ਪੂਰਾ ਜ਼ਰੂਰ ਵੇਖਿਓ। ਵੇਖਦੇ ਵੇਖਦੇ ਲਾਈਕ ਜ਼ਰੂਰ ਕਰਿਓ ਜੀ, ਵੀਡੀਓ ਨੂੰ ਦੋਸਤਾਂ ਮਿੱਤਰਾਂ ਨਾਲ ਸ਼ੇਅਰ ਜ਼ਰੂਰ ਕਰਿਓ। ਜਿਹੜੇ ਵੀਰਾਂ ਨੇ ਚੈਨਲ ਨੂੰ ਅਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਜ਼ਰੂਰ ਕਰ ਲਿਓ। ਘਰ ਬੈਠੇ ਤੁਹਾਡੇ ਫੋਨ ਤੇ ਤੁਹਾਨੂੰ ਸਰਕਾਰੀ ਨੌਕਰੀਆਂ ਦੇ ਅਪਡੇਟਸ, ਨੋਟੀਫਿਕੇਸ਼ਨਸ ਮਿਲਦੇ ਰਿਹਾ ਕਰਨਗੇ। ਤਾਂ ਬਿਨਾਂ ਕਿਸੇ ਦੇਰੀ ਅੱਜ ਦੇ ਨੋਟੀਫਿਕੇਸ਼ਨ ਤੇ ਚੱਲਦੇ ਹਾਂ ਜੀ। ਪੰਜਾਬ ਸਰਕਾਰ ਵੱਲੋਂ ਇਹ ਨੋਟੀਫਿਕੇਸ਼ਨ ਜਾਰੀ ਹੋਇਆ। ਸਿਹਤ ਤੇ ਪਰਿਵਾਰ ਭਲਾਈ ਵਿਭਾਗ ਪੰਜਾਬ ਵੱਲੋਂ ਇਹ ਪੋਸਟਾਂ ਜਾਰੀ ਕੀਤੀਆਂ ਗਈਆਂ ਜੀ। ਮਲੇਰਕੋਟਲਾ ਵਿਖੇ ਆਮ ਆਦਮੀ ਕਲੀਨਿਕ ਦੇ ਲਈ ਜੋ ਇਹਨਾਂ ਵੱਲੋਂ ਭਰਤੀ ਹੈ ਜਾਰੀ ਕੀਤੀ ਗਈ ਹੈ। ਇੰਪੈਨਲਮੈਂਟ ਨੋਟਿਸ ਹੈ ਜੀ ਇਹ। ਮੈਡੀਕਲ ਅਫਸਰ ਦੀਆਂ ਪੋਸਟਾਂ ਇਹਨਾਂ ਵੱਲੋਂ ਜਾਰੀ ਕੀਤੀਆਂ ਗਈਆਂ। ਐਮਬੀਬੀਐਸ ਯੋਗਤਾ ਰਹੂਗੀ ਜੀ। ਇੰਪੈਨਲਮੈਂਟ ਫੀਸ ਇਹਨਾਂ ਵੱਲੋਂ 50 ਰੁਪਏ ਪ੍ਰਤੀ ਮਰੀਜ਼ ਇਹਨਾਂ ਵੱਲੋਂ ਲਿਖਿਆ ਗਿਆ ਹੈ, ਰੋਜ਼ਾਨਾ 50 ਮਰੀਜ਼ਾਂ ਦੀ ਗਰੰਟੀ ਦੇ ਸਮੇਤ। ਇਹਨਾਂ ਪੋਸਟਾਂ ਦੇ ਲਈ ਸਿੱਧੀ ਇੰਟਰਵਿਊ ਰਹੂਗੀ ਜੀ ਸਵੇਰੇ 10 ਵਜੇ, 10 ਨਵੰਬਰ 2025 ਨੂੰ, ਭਾਵ ਕੱਲ੍ਹ ਇਹਨਾਂ ਪੋਸਟਾਂ ਦੇ ਲਈ ਡਾਇਰੈਕਟ ਇੰਟਰਵਿਊ ਰਹਿਣ ਵਾਲੀ ਹੈ ਜੀ। ਦਫ਼ਤਰ ਸਿਵਲ ਸਰਜਨ ਮਲੇਰਕੋਟਲਾ, ਇਹਨਾਂ ਦੇ ਦਫ਼ਤਰ ਵਿਖੇ ਜੋ ਇੰਟਰਵਿਊ ਰਹੂਗੀ। ਇੰਟਰਵਿਊ ਦੇ ਸਮੇਂ ਤੁਸੀਂ ਆਪਣੇ ਦਸਤਾਵੇਜ਼ ਕਿਹੜੇ ਕਿਹੜੇ ਨਾਲ ਲੈ ਕੇ ਜਾਣੇ, ਆਪਾਂ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਦੇ ਹਾਂ। ਤੁਹਾਡੀ ਯੋਗਤਾ ਦੇ ਸਾਰੇ ਦਸਤਾਵੇਜ਼ ਜੀ, ਤਜਰਬਾ ਜੇਕਰ ਤੁਹਾਡੇ ਕੋਲ ਹੈਗਾ ਕੋਈ, ਰਜਿਸਟ੍ਰੇਸ਼ਨ ਤੁਹਾਡੀ ਪੰਜਾਬ ਮੈਡੀਕਲ ਕਾਉਂਸਲ ਦੀ, 10ਵੀਂ ਪੱਧਰ ਤੱਕ ਤੁਸੀਂ ਪੰਜਾਬੀ ਪਾਸ ਕੀਤੀ, ਉਹਦਾ ਸਬੂਤ, ਭਾਵ 10ਵੀਂ ਦਾ ਸਰਟੀਫਿਕੇਟ ਤੁਹਾਡੇ ਕੋਲ ਹੋਣਾ ਚਾਹੀਦਾ ਜੀ। ਨਾਲ ਹੋਰ ਜੋ ਵੀ ਦਸਤਾਵੇਜ਼ ਤੁਹਾਡੇ ਕੋਲ ਹੈਗੇ, ਤੁਸੀਂ ਨਾਲ ਲੈ ਕੇ ਜਾਣੇ ਆ ਜੀ। ਇਹਨਾਂ ਦਾ ਇੱਕ ਸੈੱਟ ਤੁਸੀਂ ਸੈਲਫ ਅਟੈਸਟਡ ਕਰਕੇ ਨਾਲ ਲੈ ਕੇ ਜਾਣਾ ਜੀ ਅਤੇ ਦੋ ਪਾਸਪੋਰਟ ਫੋਟੋ ਵੀ ਲੈ ਕੇ ਜਾਣੀ ਹੈ। 10ਵੀਂ ਪੱਧਰ ਤੱਕ ਜੋ ਤੁਹਾਡੀ ਪੰਜਾਬੀ ਪਾਸ ਕੀਤੀ ਹੈ, ਉਹਦਾ ਸਬੂਤ, ਤੁਹਾਡਾ 10ਵੀਂ ਦਾ ਸਰਟੀਫਿਕੇਟ ਤੁਹਾਡੇ ਕੋਲ ਨਾਲ ਹੋਣਾ ਚਾਹੀਦਾ ਜੀ। ਤਾਂ ਇਹ ਵੱਖ-ਵੱਖ ਦਸਤਾਵੇਜ਼ ਹੈ ਜੀ ਜੋ ਤੁਸੀਂ ਇੰਟਰਵਿਊ ਦੇ ਸਮੇਂ ਨਾਲ ਲੈ ਕੇ ਜਾਣੇ ਆ ਅਤੇ ਇਹਨਾਂ ਪੋਸਟਾਂ ਦੇ ਲਈ ਇੰਟਰਵਿਊ ਜੋ ਹੋ ਰਹੀ ਹੈ, ਉਹਦੇ ਵਿੱਚ ਸ਼ਾਮਲ ਹੋ ਸਕਦੇ ਹੋ। ਦਫ਼ਤਰ ਸਿਵਲ ਸਰਜਨ ਮਲੇਰਕੋਟਲਾ, ਸਿਵਲ ਹਸਪਤਾਲ ਦੇ ਵਿੱਚ ਇਹ ਦਫ਼ਤਰ ਹੋਏਗਾ, ਤਾਂ ਉੱਥੇ ਤੁਸੀਂ ਜਾ ਕੇ ਇੰਟਰਵਿਊ ਦੇ ਕੇ ਆਪਣੀ ਸਿਲੈਕਸ਼ਨ ਪੱਕੀ ਕਰ ਸਕਦੇ ਹੋ। ਤਾਂ ਇਹ ਜੀ ਅੱਜ ਦੀਆਂ ਪੋਸਟਾਂ ਦੀ ਜਾਣਕਾਰੀ। ਇਸ ਤਰ੍ਹਾਂ ਦੇ ਅਪਡੇਟਸ ਦੇ ਲਈ, ਨੌਕਰੀਆਂ ਦੀ ਜਾਣਕਾਰੀ ਲਈ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਚੈਨਲ ਨੂੰ ਦੇਖਦੇ ਰਿਹਾ ਕਰੋ ਜੀ। ਧੰਨਵਾਦ।